Social media influencer Armaan Malik ਅਤੇ Payal Malik ਵੱਲੋਂ ਕਾਲੀ ਮਾਤਾ ਅਤੇ ਭਗਵਾਨ ਹਨੂਮਾਨ ਜੀ ਦੀ ਵੀਡੀਓ ਬਣਾਉਣ ਤੋਂ ਬਾਅਦ ਜਿਹੜਾ ਵਿਵਾਦ ਆ ਉਹ ਲਗਾਤਾਰ ਵਧਦਾ ਜਾ ਰਿਹਾ। ਬੀਤੇ ਦਿਨ ਅਸੀਂ ਤੁਹਾਨੂੰ ਇੱਕ ਰਿਪੋਰਟ ਦੇ ਵਿੱਚ ਦੱਸਿਆ ਸੀ ਕਿ ਬਜਰੰਗ ਦਲ ਦੇ ਨੇਤਾ ਭਵਿਆ ਭਾਰਦਵਾਜ ਨੇ ਉਹਨਾਂ ਦੇ ਖਿਲਾਫ ਸੰਗਰੂਰ ਅਦਾਲਤ ਵਿੱਚ ਕੇਸ ਦਰਜ ਕਰਵਾਇਆ ਅਤੇ ਇੱਕ ਮਾਮਲਾ ਵੀ ਦਰਜ ਕਰਵਾ ਦਿੱਤਾ, ਜਿਸ ਦੀ ਐਫ ਆਈ ਆਰ ਕਾਪੀ ਵੀ ਸਾਹਮਣੇ ਆਈ ਹੈ। ਭਾਰਦਵਾਜ ਨੇ ਦਾਅਵਾ ਕੀਤਾ ਕਿ ਅਰਮਾਨ ਮਲਿਕ ਅਤੇ ਉਹਨਾਂ ਦੀ ਪਤਨੀ ਵੱਲੋਂ ਹਿੰਦੂ ਦੇਵੀ ਦੇਵਤਿਆਂ ਦੀ ਬੇਅਦਬੀ ਕੀਤੀ ਗਈ ਹੈ, ਉੱਥੇ ਹੀ ਉਹਨਾਂ ਦਾ ਮਜ਼ਾਕ ਵੀ ਉਡਾਇਆ ਗਿਆ, ਜੋ ਕਿ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਇਸ ਸਾਰੇ ਮਾਮਲੇ ਨੂੰ ਲੈ ਕੇ ਅਦਾਰਾ the unmute ਦੇ ਸੀਨੀਅਰ ਪੱਤਰਕਾਰ ਰਵੀ ਸੰਗਰਾਹੂਰ ਨੇ ਜਦੋਂ ਭਵਿਆ ਭਾਰਦਵਾਜ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਈ ਹੋਰ ਵੀ ਵੱਡੇ ਖੁਲਾਸੇ ਕਰ ਦਿੱਤੇ।
ਭਾਰਦਵਾਜ ਸਾਹਿਬ, ਤੁਹਾਡੇ ਵੱਲੋਂ ਇੱਕ ਰਿਟ ਪਟੀਸ਼ਨ ਪਾਈ ਗਈ ਹੈ ਜਾਂ ਐਫ ਆਈ ਆਰ ਕਰਵਾਈ ਗਈ ਹੈ ਅਰਮਾਨ ਮਲਿਕ ਦੇ ਖਿਲਾਫ?
ਜੀ।
ਕੀ ਤੁਹਾਡੇ ਵੱਲੋਂ ਕੀ ਕੀ ਐਪਲੀਕੇਸ਼ਨ?
ਸਾਡੇ ਸਾਡੇ ਵੱਲੋਂ ਸੰਗਰੂਰ ਕੋਰਟ 'ਚ ਕ੍ਰਿਮੀਨਲ ਕੇਸ ਫਾਈਲ ਕੀਤਾ ਗਿਆ ਹੈ, ਜਿਹੜਾ ਅਰਮਾਨ ਮਲਿਕ ਤੇ ਪਾਇਲ ਮਲਿਕ ਤੇ kritika malik ਨੇ ਸਾਡੇ ਧਰਮ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ 'ਚ ਸਵਰੂਪ ਲਿੱਤਾ ਹੈ ਮਾਤਾ ਰਾਣੀ ਜੀ ਦਾ, ਹਨੂੰਮਾਨ ਜੀ ਦਾ, ਔਰ ਉਹਨਾਂ ਨੂੰ ਡਾਂਸ ਕਰਦੇ ਦਿਖਾ ਰਹੇ ਨੇ ਤੇ ਆਹ ਤਿੰਨੋਂ ਜਣੇ ਹੀ ਉਹ 'ਚ ਹਸੀ ਮਜ਼ਾਕ ਕਰਦੇ ਦਿਖ ਰਹੇ ਨੇ ਵੀਡੀਓ 'ਚ।
ਓਕੇ, ਤੁਹਾਨੂੰ ਜਿਹੜੀ ਹੁਣ ਵੀਡੀਓ ਵਾਇਰਲ ਹੋਈ ਸੀ ਪਿੱਛੇ ਪਾਇਲ ਮਲਿਕ ਦੀ, ਉਹ ਤੋਂ ਬਿਨਾਂ ਵੀ ਕੁਝ ਵੀਡੀਓ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਕਿਹੜੀਆਂ ਵੀਡੀਓ ਨੇ ਉਹ?
ਜੀ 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 ਹਾਂ ਹਾਂਜੀ, ਉਹੀ ਵੀਡੀਓ ਦਾ ਪਾਰਟ ਹੈ, ਲੇਕਿਨ ਉਹ ਇਹਨਾਂ ਨੇ ਹਾਈਡ ਕਰ ਲਿਆ, ਉਹ ਇਹਨਾਂ ਨੇ ਵਾਇਰਲ ਨਹੀਂ ਕੀਤਾ ਕਿ ਆਹ ਮਾਮਲਾ ਜਦ ਦੇਖਿਆ ਇਹਨਾਂ ਨੇ ਕਿ ਇਹ ਹਿੰਦੂ ਸਮਾਜ ਦੀ ਭਾਵਨਾ ਨੂੰ ਆਹਤ ਕੀਤਾ ਹੈ, ਕਿ ਹਿੰਦੂ ਸਮਾਜ ਹੁਣ ਕਾਰਵਾਈ ਕਰਾਊਗਾ, ਤੇ ਉਹਦੇ ਡਰ ਦੇ ਮਾਰੇ ਇਹਨਾਂ ਨੇ ਉਹ ਹਾਈਡ ਕਰਤਾ। ਲੇਕਿਨ ਉਹ ਸਾਡੇ ਕੋਲੇ ਪਹੁੰਚ ਗਈ। ਕਾਲੀ ਮਾਤਾ ਮੰਦਿਰ 'ਚ ਮਾਫੀ ਮੰਗਣ ਆਏ ਸੀਗੇ ਕਿ ਅਸੀਂ ਸਵਰੂਪ ਬਣਾਇਆ, ਸਾਤੋਂ ਗਲਤੀ ਹੋਈ ਹੈ, ਇਹਨਾਂ ਨੇ ਆਪ ਮੰਨਿਆ ਉਸ ਚੀਜ਼ ਨੂੰ।
ਜੀ ਜੀ
ਉਹਦੇ ਕਰਕੇ ਹਿੰਦੂ ਸਮਾਜ ਨੇ, ਉੱਥੇ ਮੈਂ ਵੀ ਮੌਜੂਦ ਸੀਗਾ, ਇਹਨਾਂ ਨੂੰ ਮਾਫੀ ਦਿੱਤੀ।
ਜੀ
ਲੇਕਿਨ ਜਦ ਅਸੀਂ ਆਹ ਵੀਡੀਓ ਦੇਖੀ ਤਾਂ ਸਾਡੇ ਜਿਹੜਾ ਬਜਰੰਗ ਦਲ ਹੈਗਾ, ਉਹ ਉਹਦੇ ਈਸ਼ਟ ਹਨੂੰਮਾਨ ਜੀ ਨੇ, ਉਹਨਾਂ ਦੇ ਨਾਂ ਤੇ ਹੀ ਸੰਗਠਨ ਚੱਲ ਰਹੇ, ਹਿੰਦੂ ਧਰਮ ਦੇ ਕਾਰਜ ਕਰ ਰਹੇ ਹੈ।
ਜੀ
ਤੁਸੀਂ ਸਾਡੇ ਅਰਾਧਿਆ ਦਾ ਵੀ ਮਜ਼ਾਕ ਬਣਾ ਰਹੇ ਹੋ। ਅਗਰ ਤੁਸੀਂ ਮਾਫੀ ਮੰਗਣੀ ਸੀ, ਤੁਹਾਡੀ ਸਹੀ ਸ਼ਰਧਾ ਸੀਗੀ, ਤੁਸੀਂ ਅਸਲੀਅਤ ਲਿਆਂਦੇ ਨਾ ਲੋਕਾਂ ਕੋਲੇ, ਉਹ ਵੀ ਉਹਦੇ ਲਈ ਵੀ ਮਾਫੀ ਮੰਗਣੀ ਚਾਹੀਦੀ ਸੀਗੀ ਤੁਹਾਨੂੰ।
ਹੂੰ ਇਹ ਇਸ ਜੀ
ਖਾਲੀ ਟੀ ਆਰ ਪੀ ਲਈ ਹਿੰਦੂ ਧਰਮ ਦੇ ਦੇਵੀ ਦੇਵਤਾ ਦਾ ਬਣਾ ਕੇ ਸਵਰੂਪ, ਇਸ ਤਰ੍ਹਾਂ ਦੀ ਗੰਦੀ ਟੀ ਆਰ ਪੀ ਅਸੀਂ ਕਿਸੇ ਨੂੰ ਲੈਣ ਨਹੀਂ ਦੇਵਾਂਗੇ। ਇਹਨਾਂ ਨੂੰ ਕਿਹਨੇ ਹੱਕ ਦਿੱਤਾ ਕਿ ਸਾਡੇ ਧਰਮ ਦਾ ਹਾਸੇ ਦਾ ਪਾਤਰ ਬਣਾਏ? ਸਾਡੇ ਲਈ ਤਾਂ ਉਹ ਸਭ ਪ੍ਰਿਯ ਨੇ, ਸਾਡੇ ਬੱਚਿਆਂ ਦੀ ਵੀ ਆਸਥਾ ਜੁੜੀ ਆ ਉਹਨਾਂ ਨਾਲ।
ਜੀ ਜੀ ਜੀ
ਤੇ ਲੇਕਿਨ ਇਹਦਾ ਮਤਲਬ ਆਹ ਤਾਂ ਨਹੀਂ ਹੈ ਨਾ ਕਿ ਸਾਡੇ ਘਰ 'ਚ ਹਨੂੰਮਾਨ ਚਾਲੀਸਾ ਚੱਲਦੀ ਹੈ। ਮੈਂ ਖੁਦ ਬਜਰੰਗ ਦਲ 'ਚ ਕੰਮ ਕਰਦਾ, ਮੇਰੇ ਬੱਚੇ ਬਹੁਤ ਪ੍ਰਭਾਵਿਤ ਨੇ ਹਨੂੰਮਾਨ ਜੀ ਨੂੰ ਲੈ ਕੇ।
ਜੀ ਜੀ
ਲੇਕਿਨ ਇਹਦਾ ਮਤਲਬ ਆਹ ਤਾਂ ਨਹੀਂ ਹੈ ਨਾ ਮੈਂ ਉਹ ਸਵਰੂਪ ਘਰੇ ਹੀ ਬੁਲਾ ਲੂੰਗਾ। ਮੈਂ ਉਹਨਾਂ ਨੂੰ ਮੰਦਿਰ ਲੈ ਕੇ ਜਾਊਂਗਾ, ਮੱਥਾ ਟਿਕਾ ਕੇ ਲਿਆਊਂਗਾ, ਉਹਨਾਂ ਨੂੰ ਉਹਨਾਂ ਦੀ ਬਾਰੇ ਦੱਸੂੰਗਾ, ਪਾਠ ਸੁਣਾਊਂਗਾ, ਨਾ ਕਿ ਸਵਰੂਪ ਬਣਾਊਂਗਾ।
ਇਹ ਉਸੇ ਵੀਡੀਓ ਦੇ ਦਾ ਹੀ ਪਾਰਟ ਤੁਸੀਂ ਦੱਸ ਰਹੇ ਹੋ ਜਿਸ ਵੀਡੀਓ ਦੇ ਵਿੱਚ ਕਾਲੀ ਮਾਤਾ ਦਾ ਜਿਹੜਾ ਸਰੂਪ ਧਾਰਿਆ ਗਿਆ, ਉਸੇ ਵੀਡੀਓ ਦਾ ਹੀ ਪਾਰਟ ਸੀ ਇਹ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ?
ਬਿਲਕੁਲ। ਜੀ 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 ਹਾਂਜੀ, ਉਸੇ ਵੀਡੀਓ ਦਾ ਪਾਰਟ ਸੀਗਾ। ਇਹਨਾਂ ਨੇ ਜਿਹੜੀ ਵੀਡੀਓ ਪਾਈ ਹੈ ਉਹ ਐਡਿਟ ਕਰਕੇ ਪਾਈ ਹੈ, ਪਰ ਸਾਨੂੰ ਉਹ ਰਾਅ ਵੀਡੀਓ ਮਿਲ ਗਈ ਹੈ। ਮੈਂ ਤੁਹਾਡੇ ਚੈ ਤੁਹਾਨੂੰ ਵੀ ਸੈਂਡ ਕਰ ਦੂੰਗਾ, ਤੁਸੀਂ ਆਪਣੇ ਚੈਨਲ 'ਤੇ ਵੀ ਚਲਾ ਦਿਓ। ਤੁਸੀਂ ਦੇਖੋਗੇ ਜਿੱਥੇ ਪਾਇਲ ਮਲਿਕ ਮਾਤਾ ਦਾ ਸਰੂਪ ਲੈ ਕੇ ਰੀਲ ਬਣਾ ਕੇ ਡਾਂਸ ਕਰ ਰਹੇ ਨੇ, ਨਾਲ ਹੀ ਹਨੂੰਮਾਨ ਜੀ ਨੂੰ ਵੀ ਨੱਚਦਾ ਹੋਇਆ ਦਿਖਾਇਆ ਜਾ ਰਿਹਾ ਔਰ ਹਸੀ ਮਜ਼ਾਕ ਕਰ ਰਹੇ ਨੇ।
ਹੂੰ
ਔਰ ਇਹਨਾਂ ਦੀ ਦੂਜੀ ਬੀਵੀ kritika malik ਉਹ ਹੱਸ ਰਹੀ ਹੈ, ਉਹ ਵੀਡੀਓ ਬਣਾ ਰਹੀ ਹੈ।
ਹੂੰ
ਆਹ ਤਿੰਨਾਂ ਨੇ ਇੱਕ ਸ਼ੜਯੰਤਰ ਰਚਿਆ ਹੈ, ਉਹਦੇ ਤਹਿਤ ਹਿੰਦੂ ਧਰਮ ਦੀ ਭਾਵਨਾ ਨੂੰ ਜਾਣਬੁੱਝ ਕੇ ਇਹਨਾਂ ਨੇ ਆਹਤ ਪਹੁੰਚਾਈ ਹੈ ਕਿ ਸਸਤੀ ਟੀ ਆਰ ਪੀ ਲੈ ਲਾਂਗੇ, ਸਨਾਤਨੀ ਤਾਂ ਵੱਡੇ ਦਿਲ ਦੇ ਹੁੰਦੇ ਨੇ, ਉਹ ਮਾਫ ਕਰ ਦੂੰਗੇ, ਲੇਕਿਨ ਅਸੀਂ ਮਾਫ ਕਰਨ ਵਾਲੇ ਹੈ ਨਹੀਂ ਇਹਨਾਂ ਨੂੰ। ਇਹਨਾਂ ਨੂੰ ਸਲਾਖਾਂ ਦੇ ਪਿੱਛੇ ਪਾ ਕੇ ਅਸੀਂ ਇੱਕ ਐਗਜ਼ਾਮਪਲ ਸੈੱਟ ਕਰਾਂਗੇ ਸਮਾਜ 'ਚ ਕਿ ਅਗਰ ਕੋਈ ਹਿੰਦੂ ਧਰਮ ਦੀ ਬੇਅਦਬੀ ਕਰਦਾ ਹੈ, ਚਾਹੇ ਉਹ ਜਿਹੜੇ ਮਰਜ਼ੀ ਲੈਵਲ 'ਤੇ ਬੈਠਿਆ ਹੋਏ, ਚਾਹੇ ਉਹਦੇ ਕੋਲੇ ਜਿੰਨੇ ਮਰਜ਼ੀ ਫੋਲੋਅਰਸ ਹੋ, ਅਗਰ ਤੁਸੀਂ ਸਨਾਤਨ ਧਰਮ ਦਾ ਮਜ਼ਾਕ ਉਡਾਓਗੇ, ਸਨਾਤਨ ਵਿਰੋਧੀ ਗੱਲਾਂ ਕਰੋਗੇ, ਤੇ ਤੁਹਾਡੀ ਜਗ੍ਹਾ ਜੇਲ੍ਹ ਦੇ ਪਿੱਛੇ ਹੈ, ਨਾ ਕਿ ਸਮਾਜ 'ਚ।
ਅੱਛਾ, ਤੁਹਾਡਾ ਕੀ ਤੁਸੀਂ ਇਹ ਵੀ ਕਹਿਣਾ ਚਾਹ ਰਹੇ ਹੋ ਜਾਂ ਤੁਹਾਡਾ ਇਹ ਵੀ ਦਾਅਵਾ ਹੈ ਕਿ ਜਿਹੜਾ ਉਹ ਹਨੂਮਾਨ ਦਾ ਰੂਪ ਧਾਰਿਆ ਸੀ ਉਹ armaan malik ਨੇ ਧਾਰਿਆ ਸੀ ਜਾਂ ਕਿਸੇ ਹੋਰ ਨੇ ਸੀ?
ਜੀ ਦੇਖੋ ਜੀ, ਆਹ ਤਿੰਨੋਂ ਐਚ ਸੀਗੇ, ਉਹ ਜਾਂਚ ਦਾ ਵਿਸ਼ੇ ਹੈ, ਆ ਕੇ ਸਪਸ਼ਟੀਕਰਨ ਕੋਰਟ 'ਚ ਦਊਂਗੇ।
ਹੂੰ
ਅਗਰ ਇਹਨਾਂ ਨੇ ਨਹੀਂ ਧਾਰਿਆ ਤਾਂ ਕਿਸ ਨੇ ਧਾਰਿਆ ਔਰ ਕਿਉਂ ਧਾਰਿਆ? ਇੱਕ ਚੀਜ਼ ਇਹਨਾਂ ਨੇ ਮਾਫੀ ਮੰਗੀ ਸੀਗੀ ਕਿ ਮੇਰੀ ਬੇਟੀ ਪ੍ਰਭਾਵਿਤ ਸੀਗੀ ਤਾਂ ਉਹਨੂੰ ਖੁਸ਼ ਕਰਨ ਲਈ, ਤਾਂ ਹਨੂੰਮਾਨ ਜੀ ਤੋਂ ਕੌਣ ਪ੍ਰਭਾਵਿਤ ਸੀਗਾ ਕਿ ਜਿਹੜਾ ਉਹਨਾਂ ਦਾ ਵੀ ਸਵਰੂਪ ਧਾਰਿਆ ਗਿਆ?
ਹੂੰ
ਆਹ ਸੋਚੀ ਸਮਝੀ ਸਾਜ਼ਿਸ਼ ਹੈ। ਹੋਰ ਵੀ ਅੱਗੇ ਵੀ ਯੂਟਿਊਬਰਾਂ ਦੇ ਲਿੰਕ ਪਾਕਿਸਤਾਨ ਨਾਲ ਮਿਲੇ ਨੇ। ਅਸੀਂ ਕਹਿੰਦੇ ਹਾਂ ਇਹਨਾਂ ਦੀ ਨਿਸ਼ਪਕਸ਼ ਹੋ ਕੇ ਜਾਂਚ ਹੋਣੀ ਚਾਹੀਦੀ ਹੈ, ਇਹਨਾਂ ਤੇ ਬਣਦੀ ਕਾਰਵਾਈ ਤੇ ਸਜ਼ਾ ਵੀ ਕਰਾਵਾਂਗੇ ਔਰ ਸੰਪੂਰਨ ਇਹਨਾਂ ਦੀ ਜਾਂਚ ਕਰਾਵਾਂਗੇ, ਇਹਨਾਂ ਦੇ ਅਕਾਊਂਟਾਂ ਦੀ, ਇਹਨਾਂ ਦੇ ਫੈਮਿਲੀ ਬੈਕਗਰਾਉਂਡ ਦੀ, ਤਾਂ ਕਿ ਇਹਨਾਂ ਦਾ ਵੀ ਕੋਈ ਲਿੰਕ ਪਾਕਿਸਤਾਨ ਤੋਂ ਨਾਲ ਤਾਂ ਨਹੀਂ ਹੈਗਾ, ਜਿਹੜੀ ਇਹ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਪਹਿਲਾਂ ਦਿੱਲੀ ਤੋਂ ਪੰਜਾਬ ਆਉਂਦੇ ਨੇ, ਹਰਿਆਣਾ ਤੋਂ ਪੰਜਾਬ ਆਉਂਦੇ ਨੇ, ਕਿਉਂ ਸਥਾਨ ਇਹਨਾਂ ਨੂੰ ਚੇਂਜ ਕਰਨਾ ਪੈ ਰਿਹਾ ਔਰ ਉੱਥੇ ਆ ਕੇ ਹਿੰਦੂਆਂ ਦੀ ਭਾਵਨਾ ਨੂੰ ਠੇਸ ਪਹੁੰਚਾ ਰਹੇ ਨੇ।
ਹੂੰ ਠੀਕ ਹੈ, ਠੀਕ ਹੈ ਭਾਰਦਵਾਜ ਜੀ, ਬਹੁਤ ਧੰਨਵਾਦ ਤੁਹਾਡਾ ਗੱਲਬਾਤ ਕਰਨ ਲਈ।
ਜੀ ਠੀਕ ਹੈ ਜੀ, ਧੰਨਵਾਦ।
ਸ਼ੁਕਰ ਸ਼ੁਕਰ।
ਦੂਜੇ ਪਾਸੇ ਜੇਕਰ ਮਲਿਕ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤੀ ਹੈ, ਜਿਸ ਵਿੱਚ armaan malik ਆਪਣੇ ਬੇਟੇ ਨੂੰ ਭਗਵਾਨ ਹਨੂਮਾਨ ਜੀ ਤੋਂ ਆਸ਼ੀਰਵਾਦ ਦਿਵਾਉਂਦੇ ਹੋਏ ਨਜ਼ਰ ਆ ਰਹੇ ਹਨ। ਇਹ ਵੀਡੀਓ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਜਿਹੜਾ ਭਗਵਾਨ ਹਨੂਮਾਨ ਨੇ ਉਹ ਉਹਨਾਂ ਦੇ ਪੁੱਤਰ ਨੂੰ ਆਸ਼ੀਰਵਾਦ ਦਿੰਦੇ ਨਜ਼ਰ ਆ ਰਹੇ ਨੇ। armaan malik ਦਾ ਕਹਿਣਾ ਹੈ ਕਿ ਅਸੀਂ ਹਿੰਦੂ ਧਰਮ ਦੇ ਸਾਰੇ ਦੇਵੀ ਦੇਵਤਿਆਂ ਦਾ ਸਤਿਕਾਰ ਕਰਦੇ ਹਾਂ, ਅਸੀਂ ਕਦੇ ਵੀ ਉਹਨਾਂ ਦੀ ਬੇਅਦਬੀ ਬਾਰੇ ਸੋਚ ਤੱਕ ਨਹੀਂ ਸਕਦੇ। ਮਲਿਕ ਪਰਿਵਾਰ ਵੱਲੋਂ ਵੱਖ-ਵੱਖ ਮੰਦਰਾਂ ਵਿੱਚ ਜਾ ਕੇ ਗਲਤੀ ਦੀ ਮੁਆਫੀ ਮੰਗ ਲਈ ਗਈ ਹੈ, ਪਰ ਫਿਰ ਵੀ ਇਸ ਦੇ ਬਾਵਜੂਦ ਬਜਰੰਗ ਦਲ ਦੇ ਨੇਤਾ ਭਾਰਦਵਾਜ ਨੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜਾਰੀ ਰੱਖੀ ਹੈ। ਸੰਗਰੂਰ ਅਦਾਲਤ ਵਿੱਚ ਜਿਹੜਾ ਕੇਸ ਆ ਉਹ ਦਾਇਰ ਕਰ ਦਿੱਤਾ। ਹੁਣ ਦੇਖਣਾ ਹੋਵੇਗਾ ਕਿ ਸੰਗਰੂਰ ਦੀ ਅਦਾਲਤ ਇਸ ਮਾਮਲੇ ਵਿੱਚ ਕੀ ਫੈਸਲਾ ਲਵੇਗੀ, ਇਹ ਆਉਣ ਵਾਲਾ ਸਮਾਂ ਤੈਅ ਕਰੇਗਾ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਅਜਿਹੀਆਂ ਹੋਰ ਖਬਰਾਂ ਲਈ ਵੇਖਦੇ ਰਹੋ ਅਨਮਿਊਟ।